ਪੌੜੀ। ਲੈ ਫਾਹੇ ਰਾਤੀ ਤੁਰੇ, ਪ੍ਰਭ ਜਾਣੇ ਪ੍ਰਾਣੀ। ਤੱਕੇ ਨਾਰ ਪਰਾਈਆਂ, ਲੁਕ ਅੰਦਰ ਠਾਣੀ। ਮਹਾਰਾਜ ਕਹਿੰਦੇ ਨਾ ਵੀ ਜਿਹੜੇ ਤੂੰ ਰਾਤ ਨੂੰ ਫਾਹੇ ਜੇ ਲੈ ਕੇ ਪਰਾਏ ਘਰਾਂ ਨੂੰ ਲੁੱਟਣ ਲਈ ਜਾਂਦਾ ਹੈ ਨਾ, ਉਹ ਕਿਸੇ ਵੀ ਤਰ੍ਹਾਂ ਲਾ ਲਓ ਤੁਸੀਂ, ਚਾਹੇ ਕੋਈ ਚੋਰੀ ਕਰਨ ਜਾ ਰਿਹਾ, ਚਾਹੇ ਕੋਈ ਅੰਦਰ ਗਤੀ ਮਾੜਾ ਭਾਵ ਰੱਖਦਾ। ਆਪਾਂ ਇਸ ਗੱਲ ਨੂੰ ਸਮਝਾਂਗੇ ਗੁਰੂ ਸਾਹਿਬ ਤੋਂ। ਮਹਾਰਾਜ ਕਹਿੰਦੇ ਨੇ, ਲੈ ਫਾਹੇ ਰਾਤੀ ਤੁਰੇ, ਪ੍ਰਭ ਜਾਣੇ ਪ੍ਰਾਣੀ। ਤੱਕੇ ਨਾਰ ਪਰਾਈਆਂ, ਲੁਕ ਅੰਦਰ ਠਾਣੀ। ਮਹਾਰਾਜ ਦੱਸਦੇ ਨੇ ਵੀ ਚੋਰੀ ਚੋਰੀ ਲੁਕ ਕੇ ਪਰਾਈਆਂ ਨਾਰਾਂ ਨੂੰ ਵੀ ਦੇਖਦਾ, ਭਾਵ ਧੀਆਂ ਭੈਣਾਂ ਵੱਲੀ ਮਾੜੀ ਨਿਗਾਹ ਨਾਲ, ਮਾੜੀ ਬਿਰਤੀ ਨਾਲ ਦੇਖਣਾ। ਸਤਿਗੁਰੂ ਦੱਸਦੇ ਨੇ, ਕਹਿੰਦੇ ਲੈ ਫਾਹੇ ਰਾਤੀ ਤੁਰੇ, ਪ੍ਰਭ ਜਾਣੇ ਪ੍ਰਾਣੀ। ਮਨੁੱਖ ਰਾਤ ਨੂੰ ਫਾਹੇ ਲੈ ਕੇ ਪਰਾਏ ਘਰਾਂ ਨੂੰ ਲੁੱਟਣ ਲਈ ਤੁਰਦੇ ਹਨ, ਪਰ ਪ੍ਰਭੂ ਉਹਨਾਂ ਨੂੰ ਜਾਣਦਾ ਹੈ। ਤੱਕੇ ਨਾਰ ਪਰਾਈਆਂ, ਲੁਕ ਅੰਦਰ ਠਾਣੀ। ਅੰਦਰਲੇ ਥਾਈਂ ਲੁਕ ਕੇ ਪਰਾਈਆਂ ਇਸਤਰੀਆਂ ਵੱਲ ਤੱਕਦੇ ਹਨ। ਇਹ ਸਾਰੇ ਆਪਣੇ ਤੇ ਗੱਲ ਲਾ ਲਓ, ਭੈਣ ਵੀ ਤੇ ਭਰਾ ਵੀ, ਉਪਦੇਸ਼ ਦੋਨਾਂ ਨੂੰ ਹੈ। ਮਾੜੀ ਭਾਵਨਾ ਨਾਲ ਦੇਖਣਾ, ਉਹ ਪੁਰਸ਼ ਵੀ ਤੇ ਇਸਤਰੀ ਵੀ, ਦੋਨਾਂ ਨੂੰ ਉਪਦੇਸ਼ ਆ ਵੀ ਜੇ ਹਿਰਦੇ ਘਰ ਦੇ ਵਿੱਚ ਤੇਰੇ ਮਾੜੀ ਭਾਵਨਾ ਦੇ ਨਾਲ ਤੂੰ ਦੇਖ ਰਿਹਾ ਨਾ, ਤੱਕੇ ਨਾਰ ਪਰਾਈਆਂ, ਲੁਕ ਅੰਦਰ ਠਾਣੀ, ਲੁਕ ਲੁਕ ਕੇ ਵੇਖਦਾ ਮਾੜੀ ਭਾਵਨਾ ਨਾਲ। ਤੇ ਮਹਾਰਾਜ ਕਹਿੰਦੇ, ਸੰਨੀ ਦੇ ਬਿਖਮ ਥਾਏ ਮਿੱਠਾ ਮਦ ਮਾਣੀ। ਮਹਾਰਾਜ ਕਹਿੰਦੇ ਔਖੇ ਥਾਈਂ ਸੰਨ ਲਾਉਂਦੇ ਹਨ ਤੇ ਸ਼ਰਾਬ ਨੂੰ ਮਿੱਠਾ ਕਰਕੇ ਮਾਣਦੇ ਹਨ। ਕਰਮੀ ਆਪੋ ਆਪਣੀ ਆਪੇ ਪਛਤਾਣੀ। ਅੰਤ ਨੂੰ ਆਪੋ ਆਪਣੇ ਕੀਤੇ ਕਰਮਾਂ ਅਨੁਸਾਰ ਆਪ ਹੀ ਪਛਤਾਉਂਦੇ ਹਨ।
ਅਜਰਾਈਲ ਫਰਿਸ਼ਤਾ ਤਿਲ ਪੀੜੇ ਘਾਣੀ। ਮਹਾਰਾਜ ਕਹਿੰਦੇ ਨਾ, ਕਿਉਂਕਿ ਮੌਤ ਦਾ ਫਰਿਸ਼ਤਾ ਮਾੜੇ ਕੰਮ ਕਰਨ ਵਾਲਿਆਂ ਨੂੰ ਇਉਂ ਪੀੜਦਾ ਹੈ ਜਿਵੇਂ ਘਾਣੀ ਪੀੜੀ ਜਾਂਦੀ ਹੈ ਸਰ੍ਹੋਂ ਦੀ, ਤੇਲ ਕੱਢਿਆ ਜਾਂਦਾ ਨਾ ਸਰ੍ਹੋਂ ਦੇ ਵਿੱਚ ਪੀੜ ਕੇ, ਕੋਹਲੂ ਦੇ ਵਿੱਚ ਪੀੜੀ ਜਾਂਦੀ। ਦੇਖੋ ਬਰੀਕ ਹੁੰਦੀ ਹੈ ਤੇ ਇੰਨੇ ਵੇਲਣੇ ਉਹ ਬਰੀਕ ਹੁੰਦੇ ਆ, ਉਹ ਸਰ੍ਹੋਂ ਦੀ ਖਲ ਬਣਾ ਦਿੰਦੇ ਤੇ ਤੇਲ ਕੱਢ ਦਿੰਦੇ ਵਿੱਚੋਂ ਖਲ। ਇਸ ਤਰ੍ਹਾਂ ਦਾ ਤੇਰੇ ਨਾਲ ਹੋ ਰਿਹਾ ਹੈਗਾ ਵਿਹਾਰ ਫਿਰ। ਆਹ ਵਾਪਰਨੀ ਆ ਤੇਰੇ ਨਾਲ ਜੇ ਤੂੰ ਨਾ ਹਟਿਆ ਤਾਂ ਇਹਨਾਂ ਕੰਮਾਂ ਤੋਂ ਜਿਹੜੇ ਆ ਮਹਾਰਾਜ ਨੇ ਉੱਪਰ ਲਿਖ ਕੇ ਦੱਸੇ ਨੇ। ਦੁਬਾਰੇ ਫੇਰ ਬੋਲਦਾ, ਤੱਕੇ ਨਾਰ ਪਰਾਈਆਂ ਲੁਕ ਅੰਦਰ ਠਾਣੀ, ਸੰਨੀ ਦੇਹ ਬਿਖਮ ਥਾਏ ਮਿੱਠਾ ਮਦ ਮਾਣੀ। ਇਹ ਮਿੱਠੇ ਕਰਕੇ ਜਾਣਦਾ ਤੂੰ ਸਾਰੇ ਲੋਕਾਂ ਦੇ ਘਰ ਲੁੱਟਣ ਲਈ ਤੇ ਪਰਾਇਆ ਤਨ ਦੇਖਣ ਲਈ ਲੁਕ ਲੁਕ ਕੇ ਦੇਖਦਾ ਜਦੋਂ, ਤੇ ਫਿਰ ਤੇਰੇ ਤੇ ਮਾਰ ਹੀ ਪੈਣੀ ਆ। ਜਿਵੇਂ ਘਾਣੀ ਪੀੜਦੇ ਆ ਨਾ, ਸਰ੍ਹੋਂ ਦੇ ਵਿੱਚੋਂ ਤੇਲ ਕੱਢਿਆ ਜਾਂਦਾ ਪੀੜ ਕੇ ਉਹਨੂੰ, ਇਹ ਫਿਰ ਹਾਲਤ ਤੇਰੇ ਨਾਲ ਵੀ ਹੋਏਗੀ ਮਨੁੱਖ, ਖਿਆਲ ਰੱਖੀਂ। ਕਿਉਂਕਿ ਕਰਮੀ ਆਪੋ ਆਪਣੀ ਆਪੇ ਪਛਤਾਣੀ, ਆਪਣੇ ਕਰਮਾਂ ਮੁਤਾਬਕ ਫਿਰ ਪਛਤਾਵਾ ਹੁੰਦਾ ਇਨਸਾਨ ਨੂੰ। ਜਿਹੋ ਜਿਹੇ ਕਰਮ ਕਰਦਾ ਨਾ, ਉਹੋ ਜਿਹਾ ਫਿਰ ਪਛਤਾਉਣਾ, ਬਾਅਦ 'ਚ ਪਛਤਾਇਆ ਕੀ ਬਣਿਆ। ਆਮ ਜਿਹੀ ਕਹਾਵਤ ਆ ਨਾ ਬਾਹਰਲੀ, ਪਿੱਛੇ ਪਛਤਾਇਆ ਕਿਆ ਹੋਆ, ਜਦ ਚਿੜੀਆਂ ਚੁੱਗ ਗਈਆਂ ਖੇਤ। ਫੇਰ ਨਹੀਂ ਤੇਰਾ ਭਲਾ ਹੋਣਾ ਭਾਈ। ਮਹਾਰਾਜ ਤੋਂ ਸਿੱਖਿਆ ਲੈ ਲਾ ਤੇ ਆਪਣੇ ਆਪ ਨੂੰ ਸੁਧਾਰ ਲਾ ਮਨਾ। ਜੇ ਸੁਧਰ ਸਕਦਾ ਤਾਂ ਸੁਧਾਰ ਲਾ ਆਪਣੇ ਮਨ ਨੂੰ। ਗੁਰੂ ਰੋਜ਼ ਸਮਝਾਉਂਦੇ ਨੇ ਤੈਨੂੰ ਭਾਈ। ਨਹੀਂ ਸਮਝਣਾ ਤੇਰੀ ਮਰਜ਼ੀ ਆ, ਤੇ ਫਿਰ ਸਰ੍ਹੋਂ ਦੀ ਤਰ੍ਹਾਂ ਤਾਂ ਵੇਲਣਿਆਂ ਦੇ ਵਿੱਚ ਲੰਘਣਾ ਹੀ ਪੈਣਾ ਫਿਰ। ਅਜਰਾਈਲ ਫਰਿਸ਼ਤਾ ਤਿਲ ਪੀੜੇ ਘਾਣੀ। ਜਿਵੇਂ ਤਿਲਾਂ ਦੇ ਵਿੱਚੋਂ ਤੇਲ ਕੱਢਿਆ ਜਾਂਦਾ, ਇੱਥੇ ਤਿਲ ਪੀੜੇ ਘਾਣੀ ਲਿਖਿਆ। ਆਪਾਂ ਸਰ੍ਹੋਂ ਕਹਿ ਤਾ, ਚਲੋ ਕੋਈ ਨਾ, ਸਰ੍ਹੋਂ ਤੇ ਤੇਲ ਇੱਕੋ ਹੀ ਗੱਲ ਆ। ਜਿਵੇਂ ਤਿਲਾਂ ਦੇ ਵਿੱਚੋਂ ਤੇਲ ਕੱਢਿਆ ਜਾਂਦਾ, ਸਰ੍ਹੋਂ ਦੇ ਵਿੱਚੋਂ ਤੇਲ ਕੱਢਿਆ ਜਾਂਦਾ, ਇਸ ਤਰ੍ਹਾਂ ਭਾਈ ਤੈਨੂੰ ਪੀੜਿਆ ਜਾਏਗਾ। ਸ਼ਲੋਕ ਮਹੱਲਾ ਪੰਜਵਾਂ। ਸੇਵਕ ਸੱਚੇ ਸਾਹ ਕੇ ਸੇਈ ਪ੍ਰਵਾਨ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਦੇ ਸੇਵਕ ਨੇ ਜਿਹੜੇ, ਉਹ ਪ੍ਰਵਾਨ ਹੋ ਜਾਂਦੇ ਨੇ। ਜੋ ਮਨੁੱਖ ਸੱਚੇ ਸਾਹ ਪ੍ਰਭੂ ਦੇ ਸੇਵਕ ਹਨ, ਉਹ ਹੀ ਪ੍ਰਭੂ ਦੀ ਹਜ਼ੂਰੀ ਵਿੱਚ ਕਬੂਲ ਪੈਂਦੇ ਨੇ।
ਦੂਜਾ ਸੇਵਨ ਨਾਨਕਾ ਸੇ ਪਚ ਪਚ ਮੋਏ ਅਜਾਨ। ਸੇਵਕ ਸੱਚੇ ਕੇ ਸਾਹ ਵਾਹਿਗੁਰੂ, ਸੇਵਕ ਸੱਚੇ ਸਾਹ ਕੇ ਸੇਈ ਪ੍ਰਵਾਨ, ਉਹ ਪ੍ਰਵਾਨ ਹੋਣਗੇ। ਤੇ ਅਗਲੇ ਦੂਜਾ ਸੇਵਨ ਨਾਨਕਾ ਸੇ ਪਚ ਪਚ ਮੋਏ ਅਜਾਨ। ਆਪਾਂ ਕੱਲ੍ਹ ਬੜੀ ਵਿਸਤਾਰ 'ਚ ਗੱਲ ਕਰੀ ਸੀ, ਆਹ ਜਿਹੜਾ ਪਚ ਪਚ ਮੋਏ ਅਜਾਨ ਦਾ ਮਤਲਬ ਆ ਬਈ ਮਨੁੱਖ ਗਲ ਸੜ ਕੇ ਮਰਦਾ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਰਹਿੰਦਾ। ਤੇ ਦੂਜਾ ਪੱਖ ਤੁਸੀਂ ਆਪ ਦੇਖ ਲਿਓ ਹੁਣ ਵੀ ਪਰਮਾਤਮਾ ਨਾਲੋਂ ਟੁੱਟਿਆ ਹੋਇਆ ਫਿਰ ਦੂਜੇ ਪਾਸੇ ਚੱਲਦਾ ਨਾ। ਤੇ ਉਹ ਮੈਂ ਖੁਦ ਸੁਣਿਆ ਸੀਗਾ, ਵੀਰ ਮੈਨੂੰ ਕਿਹਾ, ਉਹਨੇ ਦੱਸਿਆ, ਕਹਿੰਦਾ ਜੀ ਮੈਂ ਇਨਸਾਨ ਨੂੰ ਇਨਸਾਨ ਨਹੀਂ ਸੀ ਸਮਝਦਾ, ਤੇ ਜਦੋਂ ਵੀ ਉਹ ਬੋਲਦਾ ਸੀ, ਕੋਈ ਵੀ ਕਾਰੋਬਾਰ ਕਰਦਾ ਹੁੰਦਾ ਸੀ, ਜਦੋਂ ਕੋਈ ਸੁੱਖ ਸਹੂਲਤ ਮਿਲਦੀ ਸੀ, ਕੋਈ ਗੱਡੀ ਮੋਟਰ ਲਿਆਉਂਦਾ ਸੀ ਜਾਂ ਮੋਟਰਸਾਈਕਲ ਲਿਆ ਜਾਂ ਗੱਡੀ ਲਿਆ, ਤੇ ਉਹਨੇ ਕੀ ਕਹਿਣਾ, ਕਹਿਣਾ ਬੜੀ ਬਾਬੇ ਕੋਟਲੇ ਵਾਲੇ ਦੀ ਕਿਰਪਾ ਬਾਬੇ। ਮੈਂ ਹਜੇ ਉਹਨੂੰ ਕਹਿਣਾ, ਮੈਂ ਕਹਿਣਾ ਵੀ ਵੀਰੇ ਕਿਰਪਾ ਤਾਂ ਪ੍ਰਭੂ ਪਰਮਾਤਮਾ ਦੀ ਹੋਈ ਆ ਜਿਹਨੇ ਮਨੁੱਖਾ ਜਨਮ ਦਿੱਤਾ ਤੇ ਆਪਾਂ ਨੂੰ ਸੁੱਖ ਸਹੂਲਤਾਂ ਦੇ ਰਿਹਾ। ਉਹਨੇ ਕਹਿਣਾ ਨਹੀਂ। ਫਿਰ ਜਾਣੀ ਉਹ ਆਪ ਮੰਨਦਾ ਸੀ ਤੇ ਮੈਂ ਖੁਦ ਦੇਖਿਆ 3-4 ਸਾਲ ਵਿਚਾਰਾ ਉਹ ਗਲ ਗਿਆ ਸੀ ਸਰੀਰ ਉਹਦਾ ਸਾਰਾ ਨੀਚੇ ਤੋਂ, ਦੇਖਣ ਯੋਗ ਨਹੀਂ ਸੀ, ਕੋਈ ਵੀ ਧੀ ਪੁੱਤਰ ਨੇੜੇ ਨਹੀਂ ਸੀ ਜਾਂਦਾ, ਮੁਸ਼ਕ ਆਉਂਦਾ ਸੀ। ਬੜਾ ਔਖਾ ਜੀਵਨ ਗੁਜ਼ਾਰਿਆ ਉਹਨੇ ਵੀਰ ਨੇ 2-3 ਸਾਲ। ਇਸ ਤਰ੍ਹਾਂ ਭਾਈ ਪ੍ਰਭੂ ਪਰਮਾਤਮਾ ਦੇ ਨਾਲ ਨਾਮ ਨਾਲ ਜੁੜੇ ਰਹੀਏ ਤੇ ਕੁਝ ਨਾ ਕੁਝ ਤਾਂ ਆਪਾਂ ਨੂੰ ਰਾਹਤ ਮਿਲੇਗੀ। ਅੱਗੇ ਮਹਾਰਾਜ ਦੱਸਦੇ ਨੇ, ਦੂਜਾ ਸੇਵਨ ਨਾਨਕਾ ਸੇ ਪਚ ਪਚ ਮੋਏ ਅਜਾਨ। ਹੇ ਨਾਨਕ, ਜੋ ਉਸ ਸੱਚੇ ਸਾਹ ਨੂੰ ਛੱਡ ਕੇ ਦੂਜੇ ਦੀ ਸੇਵਾ ਕਰਦੇ ਹਨ, ਉਹ ਮੂਰਖ ਖੱਪ ਖੱਪ ਕੇ ਮਰਦੇ ਹਨ। ਮਹਾਰਾਜ ਕਹਿੰਦੇ ਪ੍ਰਭੂ ਪਰਮਾਤਮਾ ਤੋਂ ਬਿਨਾਂ ਕਿਸੇ ਦੀ ਸੇਵਾ ਨਹੀਂ ਕਰਨੀ ਜੀ। ਹੁਣ ਇੱਥੇ ਸਿੱਖਿਆ ਲੈ ਲਓ, ਸੇਵਾ ਗੁਰੂ ਦੀ ਤੇ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ। ਮਹੱਲਾ ਪੰਜਵਾਂ। ਜੋ ਧੁਰ ਲਿਖਿਆ ਲੇਖ ਪ੍ਰਭ ਮੇਟਣਾ ਨਾ ਜਾਏ। ਭਾਈ ਜਿਹੜੇ ਤੇਰੇ ਕਰਮਾਂ ਦੀ ਫਾਈਲ ਆ ਨਾ, ਉਹ ਕੋਈ ਨਹੀਂ ਮਿਟਾ ਸਕਦਾ। ਇੱਥੇ ਤੱਕ ਮੰਨ ਲਓ, ਗੱਲ ਸੁਣ ਲਓ ਵੀ ਕੋਈ ਨਹੀਂ ਮਿਟਾ ਸਕਦਾ। ਹੇ ਪ੍ਰਭੂ, ਮੁੱਢ ਤੋਂ ਕੀਤੇ ਕੰਮਾਂ ਦੇ ਅਨੁਸਾਰ ਜੋ ਸੰਸਕਾਰ ਰੂਪ ਲੇਖ ਹਿਰਦੇ ਵਿੱਚ ਉਕਰਿਆ ਗਿਆ ਹੈ, ਉਹ ਮਿਟਾਇਆ ਨਹੀਂ ਜਾ ਸਕਦਾ।
ਕਿਸੇ ਤਰ੍ਹਾਂ ਦਾ ਵੀ ਤੂੰ ਉਪਾਅ ਕਰ ਲਾ, ਪੁੰਨ ਕਰ ਲਾ, ਦਾਨ ਕਰ ਲਾ, ਮੰਨਤਾਂ ਮਨਤਾਵਾਂ, ਪੂਜਾ ਪੁਜਾਰੀਆਂ ਜਿੰਨੀਆਂ ਮਰਜ਼ੀ ਕਰ ਲਾ, ਨਹੀਂ ਮਿਟਣਾ। ਮਹਾਰਾਜ ਕਹਿੰਦੇ ਰਾਮ ਨਾਮ ਧਨ ਵਖਰੋ ਨਾਨਕ ਸਦਾ ਧਿਆਏ। ਮਹਾਰਾਜ ਕਹਿੰਦੇ ਪਰ ਹਾਂ, ਪ੍ਰਭੂ ਦਾ ਨਾਮ ਧਨ ਤੇ ਸੌਦਾ ਇਕੱਠਾ ਕਰੋ, ਨਾਮ ਸਦਾ ਸਿਮਰੋ, ਇਸ ਤਰ੍ਹਾਂ ਪਿਛਲਾ ਲੇਖ ਮਿਟ ਸਕਦਾ ਹੈ। ਦੇਖਿਆ ਮਹਾਰਾਜ ਨੇ ਵੀ ਇਸ ਤਰ੍ਹਾਂ ਮਿਟ ਸਕਦਾ ਭਾਈ, ਪ੍ਰਭੂ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਲੇਖਾ ਜੋਖਾ ਮਿਟ ਸਕਦਾ ਤੇਰਾ। ਜੇ ਤੂੰ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਹੋਰ ਢੰਗ ਨਾਲ ਕਵੇਂ ਵੀ ਮੈਂ ਲੇਖਾ ਜੋਖਾ ਮਿਟਾ ਲਵਾਂ ਆਪਦਾ, ਮੇਰੇ ਕੀਤੇ ਪਾਪ ਉਤਰ ਜਾਣ, ਜਾਂ ਕੋਈ ਕਹਿੰਦਾ ਮੈਂ ਗੁਰਬਾਣੀ 'ਚ ਪੰਕਤੀ ਆਉਂਦੀ ਆ ਜੀ, ਉਹ ਅੱਗੇ ਜਾ ਕੇ ਪੰਕਤੀ ਆਏਗੀ, ਹੁਣ ਡਿਸਕ ਤੇ ਚੜ੍ਹ ਨਹੀਂ ਰਹੀ, ਸੁਰਤ ਦੀ ਡਿਸਕ ਤੇ। ਪਾਪ ਕਰੇ ਪੰਚਾਂ ਕੇ ਵਸ ਰੇ, ਤੀਰਥ ਨਾਏ ਕਹੇ ਸਭ ਉਤਰੇ, ਆ ਗਈ। ਇਹ ਪੰਜਾਂ ਵਿਕਾਰਾਂ ਦੇ ਵੱਸ ਹੋ ਕੇ ਪਾਪ ਕਰੀ ਜਾ ਰਿਹਾ ਮਨੁੱਖ, ਤੇ ਤੀਰਥ ਤੇ ਜਾ ਕੇ ਨਹਾ ਕੇ ਕਹਿੰਦਾ ਉਤਰ ਗਏ ਬਸ, ਹੁਣ ਸਾਲ ਭਰ ਫੇਰ ਕਰੀ ਚਲੋ, ਸਾਲ ਦੇ ਉਤਰ ਗਏ ਕੀਤੇ ਹੋਏ। ਮਹਾਰਾਜ ਕਹਿੰਦੇ ਨਾ, ਝੂਠ ਆ ਇਹ। ਪਾਪ ਕਰੇ ਪੰਚਾਂ ਕੇ ਵਸ ਰੇ, ਤੀਰਥ ਨਹਾਏ ਕਹੇ ਸਭ ਉਤਰੇ। ਇਹ ਪੰਕਤੀ ਅੱਗੇ ਜਾ ਕੇ ਆਏਗੀ, ਇਹਨੂੰ ਵਿਚਾਰਾਂਗੇ ਮਹਾਰਾਜ ਦੀ ਕਿਰਪਾ ਨਾਲ। ਹੁਣ ਵਾਲੀ ਪੰਕਤੀ ਵੀ ਇਹੀ ਕੁਝ ਸਮਝਾ ਰਹੀ ਆ ਬਈ ਰਾਮ ਨਾਮ ਧਨ ਵਖਰੋ ਨਾਨਕ ਸਦਾ ਧਿਆਏ। ਪਹਿਲਾਂ ਵਾਲੇ ਬੰਦ 'ਚ ਦੱਸਿਆ ਸੀ ਵੀ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਤੇਰੇ ਕੀਤੇ ਪਾਪ ਮਿਟ ਸਕਦੇ ਆ, ਤੇ ਜੇ ਤੂੰ ਕਰੇ ਜੋ ਧੁਰ ਲਿਖਿਆ ਲੇਖ ਪ੍ਰਭ ਮੇਟਣਾ ਨਾ ਜਾਏ। ਪਹਿਲਾਂ ਵਾਲੀ ਪੰਕਤੀ 'ਚ ਮਹਾਰਾਜ ਨੇ ਦੱਸਿਆ ਵੀ ਜਿੰਨੇ ਮਰਜ਼ੀ ਤੂੰ ਭਾਈ ਉਪਾਅ ਕਰ ਲਾ, ਜਿੰਨੇ ਮਰਜ਼ੀ ਤੂੰ ਤੀਰਥ ਇਸ਼ਨਾਨ ਕਰ ਲਾ, ਜਿੰਨੇ ਤੂੰ ਮਰਜ਼ੀ ਪੁੰਨ ਦਾਨ ਜੱਗ ਕਰ ਲਾ, ਜਿਹੜੇ ਕੀਤੇ ਪਾਪਾਂ ਦੀ ਫਾਈਲ ਤੇਰੀ ਨਹੀਂ ਪਾਟੀ ਜਾਣੀ, ਪਾੜਨੀ ਨਹੀਂ, ਮਿਟਣਿਆ ਨਹੀਂ ਲੇਖ ਉਹ। ਤੇ ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ ਰਾਮ ਨਾਮ ਧਨ ਵਖਰੋ ਨਾਨਕ ਸਦਾ ਧਿਆਏ। ਜੇ ਪ੍ਰਭੂ ਪਰਮਾਤਮਾ ਦਾ ਨਾਮ ਤੂੰ ਧਿਆਉਂਦਾ ਰਹੇਗਾ ਤਾਂ ਤੇਰੇ ਕੀਤੇ ਹੋਏ ਕਰਮਾਂ ਦੀ ਫਾਈਲ ਖਤਮ ਹੋ ਜਾਏਗੀ। ਕਹਿਣ ਦਾ ਭਾਵ ਤੇਰਾ ਜੀਵਨ ਸਵਰ ਜਾਏਗਾ, ਉਹ ਪਾਪਾਂ ਦੀ ਪੰਡ ਲਹਿ ਜਾਏਗੀ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਨਾਲ। ਪੌੜੀ। ਨਰੈਣ ਲਿਆ ਨਾ ਠੂੰਗਣਾ ਪੈਰ ਕਿੱਥੇ ਰੱਖੇ। ਮਹਾਰਾਜ ਕਹਿੰਦੇ ਜਿਸ ਮਨੁੱਖ ਨੂੰ ਰੱਬ ਵੱਲੋਂ ਹੀ ਠੇਡਾ ਵੱਜੇ, ਉਹ ਜ਼ਿੰਦਗੀ ਦੇ ਸਹੀ ਰਾਹ ਤੇ ਟਿਕ ਨਹੀਂ ਸਕਦਾ। ਕਰਦਾ ਪਾਪ ਅਮਿੱਤ, ਕਰਦਾ ਪਾਪ ਅਮਿੱਤਿਆ ਨਿਤ ਬਿਤਸੋ ਚੱਖੇ। ਮਹਾਰਾਜ ਕਹਿੰਦੇ ਉਹ ਬੇਅੰਤ ਪਾਪ ਕਰਦਾ ਰਹਿੰਦਾ ਹੈ, ਸਦਾ ਵਿਕਾਰਾਂ ਦੀ ਵਿਆਹ ਹੀ ਚੱਖਦਾ ਹੈ, ਭਾਵ ਉਸ ਨੂੰ ਵਿਕਾਰਾਂ ਦਾ ਚਸਕਾ ਪਿਆ ਰਹਿੰਦਾ ਹੈ।
ਨਿੰਦਾ ਕਰਦਾ ਪਚ ਮੁਆ, ਵਿੱਚ ਦੇਹੀ ਭਖੇ। ਮਹਾਰਾਜ ਕਹਿੰਦੇ ਦੂਜਿਆਂ ਦੇ ਐਬ ਢੂੰਡ ਢੂੰਡ ਕੇ ਖੁਆਰ ਹੁੰਦਾ ਹੈ ਤੇ ਆਪਣੇ ਆਪ ਵਿੱਚ ਸੜਦਾ ਹੈ। ਸੱਚੇ ਸਾਹਿਬ ਮਾਰਿਆ, ਕੌਣ ਤਿਸ ਨੂੰ ਰੱਖੇ। ਮਹਾਰਾਜ ਕਹਿੰਦੇ ਉਹ ਸਮਝੋ ਸੱਚੇ ਪਰਮਾਤਮਾ ਵੱਲੋਂ ਮਾਰਿਆ ਹੋਇਆ ਹੈ, ਕੋਈ ਉਸ ਦੀ ਸਹਾਇਤਾ ਨਹੀਂ ਕਰ ਸਕਦਾ। ਨਾਨਕ ਤਿਸ ਸਰਨਾਗਤੀ ਜੋ ਪੁਰਖ ਅਲਖੇ। ਮਹਾਰਾਜ ਕਹਿੰਦੇ ਹੇ ਨਾਨਕ, ਇਸ ਵਿਅਹੁ ਤੋਂ ਬਚਣ ਲਈ ਉਸ ਅਕਾਲ ਪੁਰਖ ਦੀ ਸ਼ਰਨ ਪਓ ਜੋ ਅਲੱਖ ਹੈ, ਜਿਹਦਾ ਕੋਈ ਹੱਦ ਬੰਨਾ ਨਹੀਂ ਹੈ। ਪ੍ਰਭੂ ਪਰਮਾਤਮਾ ਦੀ ਸ਼ਰਨ ਪਓ ਜੀ, ਜੇ ਵਿਕਾਰੀ ਵਿਅਹੁ ਤੋਂ ਬਚਣਾ ਹੈ ਤਾਂ ਭਾਈ। ਅੱਗੇ ਮਹਾਰਾਜ ਦੱਸਦੇ ਨੇ, ਸ਼ਲੋਕ ਮਹੱਲਾ ਪੰਜਵਾਂ। ਨਰਕ ਘੋਰ ਬਹੁ ਦੁਖ ਘਣੇ, ਦੁਖ ਘਣੇ, ਅਕਿਰਤ ਘਣਾ ਕਾ ਥਾਨ। ਵਾਹਿਗੁਰੂ, ਵਾਹਿਗੁਰੂ। ਮਹਾਰਾਜ ਕਹਿੰਦੇ ਅਕਿਰਤ ਘਣ ਮਨੁੱਖ ਉਸ ਪ੍ਰਭੂ ਵੱਲੋਂ ਮਾਰੇ ਹੋਏ ਹੁੰਦੇ ਹਨ। ਬਹੁਤ ਭਾਰੇ ਦੁੱਖ ਰੂਪ ਘੋਰ ਨਰਕ ਉਹਨਾਂ ਦਾ ਟਿਕਾਣਾ ਹੈ। ਅਕਿਰਤ ਘਣ ਕੌਣ ਹੈ? ਜਿਹੜਾ ਕੀਤੇ ਨੂੰ ਭੁੱਲ ਜਾਂਦਾ ਹੈ, ਉਹਨੂੰ ਅਕਿਰਤ ਘਣ ਲਿਖਿਆ ਗੁਰਬਾਣੀ 'ਚ। ਵੀ ਕਿਸੇ ਨੇ ਕੀਤਾ, ਜਿਹੜਾ ਪਰਉਪਕਾਰ ਕੀਤਾ ਕੋਈ, ਕਿਸੇ ਨੇ ਭੈਣ ਭਰਾ ਨੇ ਲਾ ਲਓ, ਚੱਲ ਆਪਾਂ ਪਹਿਲਾਂ ਸੌਖਾ ਸਮਝ ਲੈਂਦੇ ਹਾਂ ਵੀ ਕਿਸੇ ਭੈਣ ਭਰਾ ਨੇ, ਕਿਸੇ ਰਿਸ਼ਤੇਦਾਰ ਨੇ ਆਪਣਾ ਔਖੇ ਮੌਕੇ ਬੁੱਤਾ ਸਾਰਿਆ, ਆਪਾਂ ਬੁੱਤਾ ਕਹਿ ਦਿੰਦੇ ਹਾਂ ਨਾ, ਵੀ ਆਪਣਾ ਟਾਈਮ ਸਾਰਿਆ, ਐਂ ਕਹਿ ਲਓ। ਤੇ ਉਦੋਂ ਬਾਅਦ ਟਾਈਮ ਸਰ ਗਿਆ ਤੇ ਉਸ ਤੋਂ ਬਾਅਦ ਅਸੀਂ ਉਹਦੇ ਨਾਲ ਫੋਨ 'ਤੇ ਗੱਲ ਵੀ ਨਹੀਂ ਕਰਦੇ। ਅਕਿਰਤ ਘਣ ਕਿਹਾ ਜਾਂਦਾ ਇਸ ਬੰਦੇ ਨੂੰ। ਵੀ ਜੇ ਕਿਸੇ ਤੋਂ ਮਦਦ ਤਾਂ ਲਈ, ਕਿਸੇ ਨੇ ਮਦਦ ਕੀਤੀ ਤੇ ਮੁੜ ਕੇ ਉਹਨੂੰ ਭੁੱਲ ਗਿਆ। ਇਹ ਸੌਖੀ ਧਾਰਨਾ ਆਪਾਂ ਲਈ ਆ ਦੁਨਿਆਵੀ ਗੱਲ ਸਮਝ ਕੇ। ਤੇ ਹੁਣ ਆ ਜੋ ਇਤਿਹਾਸ ਲਈ, ਜੇ ਆਪਾਂ ਸਤਿਗੁਰਾਂ ਦਾ ਕੀਤਾ ਭੁੱਲ ਗਏ ਤਾਂ ਅਸੀਂ ਅਕਿਰਤ ਘਣ ਆ। ਸਤਿਗੁਰਾਂ ਨੇ ਸਾਡੀ ਖਾਤਰ ਆਪਣਾ ਪਰਿਵਾਰ ਵੀ ਸ਼ਹੀਦ ਕਰਾ ਲਿਆ, ਆਪਣੀਆਂ ਸੁੱਖ ਸਹੂਲਤਾਂ ਵੀ ਛੱਡੀਆਂ, ਠੀਕ ਹੈ ਜੀ, ਤੇ ਪੁੱਤਰਾਂ ਨਾਲੋਂ ਪਿਆਰੇ ਸਿੰਘ ਸ਼ਹੀਦ ਕਰਾਏ। ਅਸੀਂ ਜਦੋਂ ਉਹਦੇ ਕੀਤੇ ਨੂੰ ਭੁੱਲਦੇ ਹਾਂ, ਅਸੀਂ ਅਕਿਰਤ ਘਣ ਹਾਂ। ਤੇ ਅਕਿਰਤ ਘਣਾਂ ਨੂੰ ਕੀ ਕਿਹਾ ਮਹਾਰਾਜ ਨੇ? ਨਰਕ ਘੋਰ ਬਹੁ ਦੁਖ ਘਣੇ, ਅਕਿਰਤ ਘਣਾ ਕਾ ਥਾਨ। ਮਹਾਰਾਜ ਕਹਿੰਦੇ ਫਿਰ ਜਿਹੜੇ ਕੀਤੇ ਨੂੰ ਭੁੱਲਦੇ ਨਾ, ਅਕਿਰਤ ਘਣਾਂ ਨੂੰ ਇਹੋ ਜਿਹੇ ਥਾਂ ਤੇ ਸਿੱਟਦਾ ਮਹਾਰਾਜ। ਅਕਿਰਤ ਘਣ ਮਨੁੱਖ ਉਸ ਪ੍ਰਭੂ ਵੱਲੋਂ ਮਾਰੇ ਹੋਏ ਹੁੰਦੇ ਹਨ, ਜਿਹੜੇ ਭੁੱਲ ਜਾਂਦੇ ਨੇ, ਕੀਤੇ ਨੂੰ ਭੁੱਲਦੇ ਨੇ। ਬਹੁਤ ਭਾਰੇ ਦੁੱਖ ਰੂਪ ਘੋਰ ਨਰਕ ਵਿੱਚ ਉਹਨਾਂ ਦਾ ਟਿਕਾਣਾ ਹੁੰਦਾ, ਫਿਰ ਉੱਥੇ ਸਿੱਟਦਾ ਪਰਮਾਤਮਾ ਉਹਨਾਂ ਨੂੰ, ਬਚਾ ਨਹੀਂ ਸਕਦਾ ਕੋਈ ਵੀ।
ਅਗਲੇ ਬੰਦ ਚ ਮਹਾਰਾਜ ਨੇ, ਤਿਨ ਪ੍ਰਭ ਮਾਰੇ ਨਾਨਕਾ ਹੋਏ ਹੋਏ ਮੋਏ ਹਰਾਮ। ਮਹਾਰਾਜ ਕਹਿੰਦੇ, ਹੇ ਨਾਨਕ, ਇਹਨਾਂ ਦੁੱਖਾਂ ਵਿੱਚ ਪ੍ਰਭੂ ਦੁਆਰਾ ਆਤਮਿਕ ਮੌਤੇ ਮਾਰੇ ਹੋਏ ਉਹ ਖੁਆਰ ਹੋ ਹੋ ਕੇ ਮਰਦੇ ਹਨ। ਦਰਕਾਰੇ ਗਏ ਨਾ, ਗੁਰੂ ਘਰ ਵੱਲੋਂ ਦਰਕਾਰੇ ਗਏ ਤੇ ਖੱਜਲ ਖੁਆਰ ਹੋ ਹੋ ਕੇ ਮਰਦੇ ਨੇ। ਆਪਾਂ ਕੱਲ੍ਹ ਵੀ ਗੱਲ ਕਰੀ ਸੀ। ਮਹੱਲਾ ਪੰਜਵਾਂ। ਅਬਖਦ ਸਭੇ ਕੀਤਿਅਨ ਨਿੰਦਕ ਕਾ ਦਾਰੂ ਨਾਹੀ। ਮਹਾਰਾਜ ਕਹਿੰਦੇ, ਸਾਰੇ ਰੋਗਾਂ ਦੇ ਦਾਰੂ ਉਸ ਪ੍ਰਭੂ ਨੇ ਬਣਾਏ ਹਨ, ਭਾਵ ਹੋ ਸਕਦੇ ਹਨ, ਪਰ ਨਿੰਦਕਾਂ ਦੇ ਨਿੰਦਾ ਦਾ ਰੋਗ ਕੋਈ ਇਲਾਜ ਨਹੀਂ ਹੈ। ਜਿਹੜੇ ਨਿੰਦਕ ਨਿੰਦਾ ਹੀ ਕਰਦੇ ਰਹਿੰਦੇ ਨੇ, ਉਹਨਾਂ ਦੇ ਰੋਗ ਦੀ ਇਲਾਜ ਕਾਹਦਾ ਹੈ ਹੀ ਨਹੀਂ। ਅੱਗੇ ਦੱਸਦੇ ਨੇ ਮਹਾਰਾਜ, ਆਪ ਭੁਲਾਏ ਨਾਨਕਾ ਪਚ ਪਚ ਜੋਨੀ ਪਾਹੇ। ਮਹਾਰਾਜ ਕਹਿੰਦੇ, ਹੇ ਨਾਨਕਾ, ਪ੍ਰਭੂ ਨੇ ਆਪ ਉਹ ਭੁਲੇਖੇ ਵਿੱਚ ਪਾਏ ਹੋਏ ਹਨ। ਇਸ ਆਪਣੇ ਕੀਤੇ ਦੇ ਅਨੁਸਾਰ ਨਿੰਦਕ ਖੱਪ ਖੱਪ ਕੇ ਜੂਨੀਆਂ ਵਿੱਚ ਪੈਂਦੇ ਹਨ। 84 ਗੇੜ ਜਿਹੜੀ ਆਪਾਂ ਕੱਲ੍ਹ ਵੀ ਗੱਲ ਕਰੀ ਸੀ ਵੀ 84 ਦਾ ਗੇੜ ਆ ਜਿਹੜਾ ਭਾਈ, ਉਹ ਨਾਗ ਕੁਲੀ ਵੀ ਹੋ ਗਈ। ਨਾਗ ਦੀ ਕੁਲ ਦੇਖ ਲਓ ਕਰੋੜ ਵਰ੍ਹਾ ਹੈ, ਵੀ ਜੇ ਨਾਗ ਦੀ ਕੁਲ ਵਿੱਚ ਜਾ ਵੜਿਆ ਤਾਂ ਕਰੋੜ ਵਰ੍ਹਾ ਨਾਗ ਦੀ ਕੁਲ 'ਚ ਹੀ ਰਹਿਣਾ। ਅੱਗੇ ਮਹਾਰਾਜ ਦੱਸਦੇ ਨੇ ਪੌੜੀ ਵਾਲੇ ਬੰਦ 'ਚ, ਤੁਸ ਦਿੱਤਾ ਪੂਰੇ ਸਤਿਗੁਰੂ ਹਰ ਧਨ ਸੱਚ ਅਖੁੱਟ। ਜਿਨ੍ਹਾਂ ਮਨੁੱਖਾਂ ਨੂੰ ਪੂਰੇ ਸਤਿਗੁਰੂ ਨੇ ਪ੍ਰਭੂ ਦਾ ਸੱਚਾ ਤੇ ਨਾ ਮੁੱਕਣ ਵਾਲਾ ਧਨ ਪ੍ਰਸੰਨ ਹੋ ਕੇ ਦਿੱਤਾ ਹੈ। ਪ੍ਰਭੂ ਪਰਮਾਤਮਾ ਦਾ ਨਾਮ ਧਨ ਨਾ ਮੁੱਕਣ ਵਾਲੀ ਚੀਜ਼ ਆ, ਇਹ ਨਹੀਂ ਮੁੱਕਣੀ। ਜਿਹਨੂੰ ਗੁਰੂ ਨੇ ਖੁਸ਼ ਹੋ ਕੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਬਖਸ਼ਤੀ, ਮਹਾਰਾਜ ਕਹਿੰਦੇ, ਸਭ ਅੰਦੇਸੇ ਮਿਟ ਗਏ ਜਮ ਕਾ ਭਉ ਛੁੱਟ। ਮਹਾਰਾਜ ਕਹਿੰਦੇ, ਫਿਰ ਉਹਨਾਂ ਦੇ ਸਾਰੇ ਫਿਕਰ ਮਿਟ ਜਾਂਦੇ ਹਨ ਤੇ ਮੌਤ ਦਾ ਡਰ ਵੀ ਦੂਰ ਹੋ ਜਾਂਦਾ ਹੈ, ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਮਿਲਦੀ ਹੈ ਗੁਰੂ ਪਾਸੋਂ। ਅੱਗੇ ਸਤਿਗੁਰੂ ਕਹਿੰਦੇ ਨੇ, ਕਾਮ ਕ੍ਰੋਧ ਬੁਰਿਆਈਆਂ ਸੰਗ ਸਾਧੂ ਛੂਟ। ਸੰਗ ਸਾਧੂ ਟੁੱਟ ਦਾ ਮਤਲਬ ਹੈ ਉਹਨਾਂ ਦੇ ਕਾਮ ਕ੍ਰੋਧ ਆਦਿਕ ਪਾਪ ਸੰਤਾਂ ਦੀ ਸੰਗਤ ਵਿੱਚ ਮੁੱਕ ਜਾਂਦੇ ਹਨ। ਹੁਣ ਆਪਾਂ 35 ਮਹਾਂਪੁਰਖਾਂ ਦੀ, 35 ਸਾਧੂ ਸੰਤਾਂ ਦੀ ਆਪਾਂ ਸੰਗਤ ਕਰ ਰਹੇ ਹਾਂ ਜੀ। 35 ਮਹਾਂਪੁਰਖਾਂ ਦੀ ਬਾਣੀ ਦਰਜ ਹੈ, ਜਿਨ੍ਹਾਂ ਦੀ ਆਪਾਂ ਹਜ਼ੂਰੀ ਵਿੱਚ ਬੈਠੇ ਹਾਂ। ਇਹ 35 ਸੰਤਾਂ ਦੀ ਆਪਾਂ ਸੰਗਤ ਕਰ ਰਹੇ ਹਾਂ। ਇਹ ਸੰਤਾਂ ਦੀ ਸੰਗਤ ਕਰਨੀ ਹੈ ਸ਼ਬਦ ਗੁਰੂ ਰਾਹੀਂ।
ਅੱਗੇ ਮਹਾਰਾਜ ਦੱਸਦੇ ਨੇ, ਕਾਮ ਕ੍ਰੋਧ ਬੁਰਿਆਈਆਂ ਸੰਗ ਸਾਧੂ ਤੁੱਟ, ਬਿਨ ਸੱਚੇ ਦੂਜਾ ਸੇਵਦੇ ਹੋਏ ਮਰਸਨ ਬੁੱਟ। ਵਾਹਿਗੁਰੂ ਵਾਹਿਗੁਰੂ। ਜੇ ਮਹਾਰਾਜ ਤੋਂ ਬਿਨਾਂ ਕਹਿੰਦੇ ਕਿਸੇ ਨੂੰ ਹੋਰ ਸੇਵਦੇ ਆ, ਕਿਸੇ ਦੀ ਹੋਰ ਮੰਨਤਾਂ ਮੰਨਤਾਵਾਂ ਕਰਦੇ ਆ, ਸਿੱਧੀ ਗੱਲ ਵੀ ਕਿਸੇ ਦਾ ਹੋਰ ਸਿਮਰਨ ਕਰਦੇ ਆ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੂੰ ਹੋਰ ਧਿਆਨ ਵਿੱਚ ਲਿਆਂਦਾ ਵੀ ਸਾਡਾ ਬਾਬਾ, ਸਾਡਾ ਪੀਰ, ਸਾਡਾ ਮਾਤਾ, ਸਾਡਾ ਬਜ਼ੁਰਗ, ਸਾਡੇ ਮਹਾਂਪੁਰਖ। ਠੀਕ ਆ, ਉਹ ਮਹਾਂਪੁਰਖ ਜਿਹੜੇ ਸਾਨੂੰ ਨਾਮ ਦੇ ਨਾਲ ਜੋੜਦੇ ਨੇ, ਉਹ ਆਪਣੇ ਮਹਾਂਪੁਰਖਾਂ ਦੇਖੋ, 35 ਮਹਾਂਪੁਰਖਾਂ ਦੀ ਸੰਗਤ ਕਰ ਰਹੇ ਆ, ਮੈਂ ਬਾਰ-ਬਾਰ ਕਹਿ ਰਿਹਾ ਇਹ ਗੱਲ। ਤੇ ਜਿਹੜੇ ਗੁਰੂ ਦੀ ਗੱਲ ਸੁਣਾਉਂਦੇ ਨੇ ਆਪਾਂ ਨੂੰ, ਉਹ ਚਾਹੇ ਕੋਈ ਬਾਬਾ, ਚਾਹੇ ਕੋਈ ਭਾਈ ਆ, ਚਾਹੇ ਕੋਈ ਭੈਣ ਆ, ਉਹ ਆਪਣੇ ਸਕੇ ਨੇ। ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਉਹ ਗੁਰੂ ਮਹਾਰਾਜ ਕਹਿੰਦੇ ਤੁਹਾਡੇ ਉਹ ਭਾਈ ਤੇ ਵੀਰ ਨੇ ਭਾਈ, ਜਿਹੜਾ ਹਰੀ ਪ੍ਰਭੂ ਪਰਮਾਤਮਾ ਦੀ ਕੋਈ ਗੱਲ ਸੁਣਾਉਂਦਾ ਤੁਹਾਨੂੰ, ਉਹਨੂੰ ਰੱਬ ਨਹੀਂ ਮੰਨ ਕੇ ਬੈਠਣਾ। ਹੁਣ ਇੱਥੇ ਦੇਖੋ ਦੱਸਿਆ ਮਹਾਰਾਜ ਨੇ, ਬਿਨ ਸੱਚੇ ਦੂਜਾ ਸੇਵਦੇ ਹੋਏ ਮਰਸਨ ਬੁੱਟ। ਮਹਾਰਾਜ ਕਹਿੰਦੇ ਪਰ ਜੋ ਮਨੁੱਖ ਸੱਚੇ ਹਰੀ ਤੋਂ ਬਿਨਾਂ ਕਿਸੇ ਹੋਰ ਦੀ ਸੇਵਾ ਕਰਦੇ ਹਨ, ਉਹ ਬੋਟ ਹੋ ਕੇ, ਭਾਵ ਨਿਆਸਰੇ ਹੋ ਕੇ ਮਰਦੇ ਹਨ। ਬੋਟ ਪਤਾ ਕਿਹਨੂੰ ਕਹਿੰਦੇ ਆ? ਬੋਟ ਕਿਹਾ ਜਾਂਦਾ ਜੀ ਬਿਨਾਂ ਫਰਾਂ ਤੋਂ ਜਿਹੜਾ ਪੰਛੀ ਦਾ ਬੱਚਾ ਹੁੰਦਾ। ਹੁਣ ਤਾਂ ਭੁੱਲ ਗਏ, ਪਹਿਲਾਂ ਕਹਿੰਦੇ ਹੁੰਦੇ ਸੀ ਬੋਟ। ਗੁਰਬਾਣੀ 'ਚ ਲਿਖੀ ਹੋਈ ਆ ਗੱਲ ਇਹ ਵੀ ਬੋਟ ਉਹਨੂੰ ਕਿਹਾ ਜਿਹੜੇ ਪੰਛੀ ਦੇ ਬੱਚੇ ਦੇ ਫਰ ਨਾ ਆਏ ਹੋਣ, ਜੇ ਉਹ ਆਲ੍ਹਣੇ 'ਚੋਂ ਡਿੱਗ ਪਵੇ ਤੇ ਜਾਂ ਤਾਂ ਉਹਨੂੰ ਬਿੱਲੀ ਚੱਕ ਕੇ ਲੈ ਜਾਂਦੀ ਹੈ ਜਾਂ ਫਿਰ ਉਹਨੂੰ ਕੀੜੀਆਂ ਘੜੀਸ ਕੇ ਲੈ ਜਾਂਦੀਆਂ, ਕਿਉਂਕਿ ਉਹ ਨਿਆਸਰਾ ਹੁੰਦਾ, ਉਹਨੂੰ ਆਸਰਾ ਨਹੀਂ ਹੁੰਦਾ। ਜੇ ਫਰ ਹੋਣ ਤਾਂ ਉੱਡ ਜੇ, ਪਰ ਉਹ ਉੱਡ ਨਹੀਂ ਸਕਦਾ। ਮਹਾਰਾਜ ਕਹਿੰਦੇ ਤੁਹਾਡੇ ਭਾਈ ਬਿਨਾਂ ਫਰਾਂ ਤੋਂ ਪੰਛੀ ਦੇ ਬੱਚੇ ਵਰਗੀ ਦਸ਼ਾ ਫਿਰ, ਜੇ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੂੰ ਹੋਰ ਸਿਮਰਦੇ ਹੋ, ਕਿਸੇ ਨੂੰ ਹੋਰ ਮੰਨਦੇ ਹੋ, ਕਿਉਂਕਿ ਤੁਹਾਡਾ ਆਸਰਾ ਕੋਈ ਨਹੀਂ ਉਹਨਾਂ ਨੇ ਬਣਨਾ, ਤੇ ਪੰਛੀ ਦੇ ਬੱਚੇ ਵਾਂਗ ਜਾਂ ਤਾਂ ਬਿੱਲੀ ਚੱਕ ਕੇ ਲੈ ਜੂ ਤੇ ਜਾਂ ਫਿਰ ਕੀੜੀਆਂ ਘੜੀਸੀ ਫਿਰਨਗੀਆਂ। ਇਸੇ ਤਰ੍ਹਾਂ ਹੀ ਜਾਂ ਭਾਈ ਫਿਰ ਤੁਹਾਨੂੰ ਵਿਕਾਰਾਂ ਦੀ ਮਾਰ ਪਈ ਰਹੂਗੀ, ਵਿਸ਼ਿਆਂ ਵਿਕਾਰਾਂ 'ਚ ਫਸੇ ਮਰੋਗੇ, ਤੁਹਾਡੀ ਸਹਾਇਤਾ ਨਹੀਂ ਕਰਨੀ, ਤੁਹਾਨੂੰ ਬਚਾ ਨਹੀਂ ਸਕਦਾ ਕੋਈ। ਇਹ ਭਾਵ ਆ ਅਸਲ ਵਿੱਚ ਇਹਦਾ। ਜੇ ਕਾਮ ਕ੍ਰੋਧ ਬੁਰਿਆਈਆਂ ਸੰਗ ਰਿਹਾ ਤੁਹਾਡਾ ਤੇ ਗੁਰੂ ਸਾਧੂ ਦਾ ਸੰਗ ਨਾ ਕੀਤਾ ਤੇ ਸਾਨੂੰ ਕੋਈ ਬਚਾ ਨਹੀਂ ਸਕਦਾ ਇਹ ਤੋਂ। ਮਹਾਰਾਜ ਕਹਿੰਦੇ ਬਿਨ ਸੱਚੇ ਦੂਜਾ ਸੇਵਦੇ ਹੋਏ ਮਰਸਨ ਬੁੱਟ।
ਉਹ ਨਿਆਸਰੇ ਹੋ ਕੇ ਮਰਨਗੇ ਭਾਈ, ਕੋਈ ਆਸਰਾ ਨਹੀਂ ਬਣਨਾ ਉਹਦਾ। ਅੱਗੇ ਮਹਾਰਾਜ ਦੱਸਦੇ ਨੇ, ਨਾਨਕ ਕੋ ਗੁਰ ਬਖਸ਼ਿਆ ਨਾਮੇ ਸੰਗ ਜੁਟ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਇੱਥੇ, ਜਿਸ ਮਨੁੱਖ ਤੇ ਸਤਿਗੁਰੂ ਦੀ ਰਾਹੀਂ ਪ੍ਰਭੂ ਨੇ ਬਖਸ਼ਿਸ਼ ਕੀਤੀ ਹੈ, ਉਹ ਨਿਰੋਲ ਨਾਮ ਵਿੱਚ ਜੁਟਿਆ ਹੋਇਆ ਹੈ। ਮਨੁੱਖ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਇੰਨਾ ਹੀ। ਅਗਲਾ ਸ਼ਬਦ।